Thank ਅਸੀਂ ਧੀਿਆਂ ਦਾ ਤਿਹਾਰ ਬਹੁਤ ਵਧੀਆ ਮਨਾਉਂਦੇ ਆ ਸੱਬਿਆ ਚਾਰ ਕੇ ਪ੍ਰੋਗਰਾਮ ਕੁੜੀਆਂ ਦਾ ਤਿਹਾਰ ਕੁੜੀਆਂ ਦਾ ਪਿਆਰਾ ਸਾਰੀਆਂ ਕੁੜੀਆਂ ਕੱਟੀਆਂ ਆਉਂਦੀਆਂ ਨੇ ਸਹੌਰਿਆਂ ਤੋਂ ਵੀ ਆਉਂਦੀਆਂ ਨੀਗੀਆਂ ਇਹ ਇਹ ਸੌਣ ਕਹਿੰਦੇ ਨੇ ਸੌਣ ਵੀਰ ਕੱਟੀਆਂ ਘਰੇ ਭਦਰ ਚੰਦਰੀ ਵਿਛੋੜੇ ਪਾਵੇ ਮਨੁੱਖੀ ਜੀਵਨ ਵਿੱਚ ਸੰਸਕਾਰ ਸਭਿਆਤਾ ਅਤੇ ਰੀਤੀ ਰਵਾਜਾਂ ਦੀ ਬਹੁਤ ਹੀ ਅਹਿਮੀਅਤ ਹੈ ਅਤੇ ਭਾਰਤ ਦੇਸ਼ ਦੇ ਵਿੱਚ ਮਨਾਏ ਜਾਣ ਵਾਲੇ ਤਿਹਾਰ ਆਪਣੇ ਆਪ ਦੇ ਵਿੱਚ ਸਭਿਆਤਾ ਨੂੰ ਦਰਸਾਉਂਦੇ ਹਨ ਜਿਸ ਨਾਲ ਕਿ ਹੁੰਦੀਆਂ ਪੀੜ੍ਹੀਆਂ ਨੂੰ ਬਧੇਰੇ ਗਿਆਨ ਵੀ ਮਿਲਦਾ ਹੈ ਇਸੇ ਤਰ੍ਹਾਂ ਸਾਨੇਵਾਲ ਨੇੜੇ ਪਿੰਡ ਕਨੇਚ ਵਿਖੇ ਮੇਲਾ ਤੀਆਂ ਦਾ ਪਿੰਡ ਦੀਆਂ ਬੀਬੀਆਂ ਦੇ ਵੱਲੋਂ ਪਿੰਡ ਵਿੱਚ ਇਕੱਠੇ ਹੋ ਕੇ ਤੀਜ ਦਾ ਤਿਹਾਰ ਮਨਾਇਆ ਗਿਆ ਇਸ ਮੌਕੇ ਤੇ ਬੀਬੀਆਂ ਦੇ ਵੱਲੋਂ ਪੰਜਾਬੀ ਸੱਭਿਆਚਾਰ ਨਾਲ ਆਧਾਰਿਤ ਭੋਲੀਆਂ ਪਾ ਕੇ ਛੋਟੇ ਬੱਚਿਆਂ ਨੂੰ ਸੱਭਿਆਚਾਰ ਤੋਂ ਜਾਣੂ ਕਰਵਾਇਆ ਗਿਆ। ਇਸ ਮੌਕੇ ਤੇ ਪਾਰਟਿਸਿਪੇਟ ਕਰਨ ਵਾਲੇ ਛੋਟੇ ਬੱਚਿਆਂ ਨੂੰ ਮੈਡਲ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰੇ ਰੰਗ ਦੇ ਕੱਪੜੇ ਪਾ ਕੇ ਅਤੇ ਨੱਚ ਟੱਪ ਕੇ ਇਸ ਦਿਨ ਦੀ ਖੁਸ਼ੀਆਂ ਦਾ ਆਨੰਦ ਮਾਣਿਆ ਗਿਆ। ਇਹ ਮੇਲਾ ਤੀਆਂ ਦਾ ਪਿੰਡ ਕਨੇਚ ਦੇ ਸਹਿਯੋਗੀ ਸੱਜਣਾ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਲੋਕਾਣਾ ਢਿੱਲੀ ਨਿਊਜ਼ ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਪਹੁੰਚੇ ਹਾਂ ਪੈਂਟ ਨੇ ਦੇ ਵਿੱਚ ਜਿੱਥੇ ਅੱਜ ਬੀਬੀਆਂ ਦੇ ਵੱਲੋਂ ਤੀਆਂ ਦਾ ਤਿਆਰ ਮਨਾਇਆ ਜਾ ਰਿਹਾ ਹੈ ਇਸ ਦੇ ਪੂਰਨ ਸਹਿਯੋਗੀ ਨੇ ਜਿਹੜੇ ਹਰਪਾਲ ਸਿੰਘ ਪਾਲਾ ਜੀ ਆਪਾਂ ਗੱਲਬਾਤ ਵੀ ਕਰਾਂਗੇ ਔਰ ਜਿਹੜਾ ਕਿ ਅੱਜ ਪੰਜਾਬੀ ਬੋਲੀयां પાਕੇ ਪੁਰਾਣੀ ਸਭਿਆਚਾਰ ਨੂੰ ਦਰਸਾਇਆ ਜਾ ਰਿਹਾ ਹੈ ਔਰ ਪੁਰਾਣੀ ਸਮੇ ਨੂੰ ਜਰਾ ਯਾਦ ਕੀਤਾ ਜਾ ਰਿਹਾ ਵਾ। ਪਿੰਡ ਪਿੰਡ ਦੇ ਵਿੱਚ ਕਿੱਥੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਉੱਥੇ ਹੀ ਖੁਸ਼ੀ ਦੀ ਲਹਿਰ ਵੀ ਆ ਖੁਸ਼ੀ ਵੀ ਜਿਸਮ ਮਨਾਇਆ ਜਾ ਰਿਹਾ ਪੂਰਨ ਸਹਿਯੋਗ ਨੇ ਜਿਹੜੇ ਹਰਪਾਲ ਸਿੰਘ ਪਾਲਾ ਔਰ ਇਹਨਾਂ ਦੇ ਅਪੀਰੈਂਸ ਸਹਿਯੋਗ ਨੇ ਜਿਹੜਾ ਸ਼ਰੂਪ ਕੀਤਾ ਜਾ ਰਿਹਾ ਆਪਾਂ ਗੱਲਬਾਤ ਵੀ ਕਰਾਂਗੇ ਆਓ ਵੇਖਦੇ ਹਾਂ ਇੱਕ ਰਿਪੋਰਟ ਹਾਂਜੀ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਅਸੀਂ ਤੀਆਂ ਦਾ ਤਿਹਾਰ ਬਹੁਤ ਵਧੀਆ ਮਨਾਉਂਦੇ ਆ ਸੱਧਿਆ ਚਾਰਕ ਪ੍ਰੋਗਰਾਮ ਕੁੜੀਆਂ ਦਾ ਤਿਹਾਰ ਸਭ ਕੁੜੀਆਂ ਨਾਲ ਮਿਲ ਕੇ ਇਕੱਠੀਆਂ ਹੋ ਕੇ ਸਾਰੀਆਂ ਗੱਲਾਂ ਕਰਦੇ ਨੇ ਇਹ ਤਿਉਹਾਰ ਮਨਾਇਆ ਜਾ ਰਿਹਾ ਮੰਨੇ ਵੀ ਆ ਕਿ ਹਾਜੀ ਹਾਜੀ ਸਾਰੇ ਕਦ ਦੇ ਜਦੋਂ ਸਿੱਖ ਦੇ ਵਿੱਚ ਹੈ ਜੀ ਕੋਈ ਕੱਟ ਸੋਣਦੇ ਆ ਸਾਡੇ ਸਾਰੇ ਵਿੱਚ ਖੁੱਸ ਕੇ ਜਾਂਦੇ ਕਿਉਂਕਿ ਕੁੜੀਆਂ ਦਾ ਤਿਉਹਾਰ ਹੈ ਇਹ ਕੁੜੀਆਂ ਦਾ ਤਿਉਹਾਰ ਆ ਸਾਰੀਆਂ ਕੁੜੀਆਂ ਕੱਜੀਆਂ ਹੁੰਦੀਆਂ ਨੇ ਸੋਹਰਿਆਂ ਤੋਂ ਵੀ ਆਉਂਦੀਆਂ ਨਿਗੀਆਂ ਤੇ ਇਹ ਸੌਣ ਕਹਿੰਦੇ ਹੁੰਦੇ ਨੇ ਸੌਣ ਵੀਰ ਕੱਠੀਆਂ ਕਰੇ ਭਦਰ ਚੰਦਰੀ ਵਿਛੋੜੇ ਪਾਵੇ ਇਹ ਤੀਆਂ ਦਾ ਤਿਉਹਾਰ ਕੁੜੀਆਂ ਨੂੰ ਰਲ ਮਿਲ ਕੇ ਕੱਠੀਆਂ ਕਰਦਾ ਆਨਾਰੇ ਵੀਰ ਵੀ ਸਾਨੂੰ ਬਹੁਤ ਸਾਥ ਦਿੰਦੇ ਨੇ ਕਿਉਂਕਿ ਪਿੰਡ ਦੇ ਹੋਰ ਵੀ ਵੀਰ ਨੇ ਹੋਰ ਵੀ ਭੈਣ ਭਰਾ ਨੇ ਜਿਹੜੇ ਸਾਨੂੰ ਇਕੱਠੀਆਂ ਕੁੜੀਆਂ ਵਾਸਤੇ ਸਾਨੂੰ ਸਾਥ ਦਿੰਦੇ ਨੇ ਅੱਜ ਇਸ ਮੌਕੇ ਤੇ ਇਹ ਮੈਸੇਜ ਆਸਾਂ ਇਹ ਕਹਿੰਦੇ ਆ ਮੇਰਾ ਮੈਸੇਜ ਇਹ ਹੀ ਆ ਵੀ ਕੋਈ ਕੁੜੀ ਨੂੰ ਜਿਵੇਂ ਕਹਿੰਦੇ ਨੇ ਧੀਆ ਨੂੰ ਕੁੱਖਾਂ ਵਿੱਚ ਮਾਰ ਦਿੰਦੇ ਨੇ ਧੀਆ ਨੂੰ ਕੁੱਖਾਂ ਵਿੱਚ ਨਹੀਂ ਮਾਰਨਾ ਚਾਹੀਦਾ ਕਿਉਂਕਿ ਧੀਆ ਨੂੰ ਲਿਆਓ ਧੀਆ ਕੀ ਨਹੀਂ ਕਰਦੀਆਂ ਧੀਆ ਸਾਰਾ ਕੁਝ ਕਰਦੀਆਂ ਨੇ ਪੁੱਤਾਂ ਨਾਲੋਂ ਅੱਗੇ ਧੀਆ ਵਧੀਆਂ ਹੋਈਆਂ ਨੇ ਮੇਰਾ ਕਹਿਣਾ ਇਹ ਮਤਲਬ ਆ ਕਿ ਮੈਂ ਆਪਣੀ ਧੀ ਨੂੰ ਜਿੱਥੇ ਤੱਕ ਬਚਾ ਸਕਦੀ ਆ ਮੈਂ ਉੱਥੇ ਤੱਕ ਮੇਰੀ ਤੈਨੂੰ ਸਾਥ ਦਿੰਨੀ ਹਰ ਕੋਈ ਵੀ ਕੋਈ ਵੀ मामा ਆਪਣੀ ਤੈਨੂੰ ਬੱਤ ਤੋਂ ਵੱਧ ਸਾਥ ਦੇ ਜੀ ਨਾ ਮੈਂ ਮੇਰਾ ਨਾਮ ਮੋਰੀ ਬੁੰਦਰਪੁਰ ਹੈ ਬੱਲੇ ਬੱਲੋਰ ਹੈ ਕਿ ਇਹ ਤੇਰ ਮਨਾਇਆ ਜਾ ਰਿਹਾ ਹੈ ਹਾਂਜੀ ਇਸ ਤੀਆਂ ਦਾ ਤਿਹਾੜ ਜੋ ਸੱਭਿਆਚਾਰ ਮੇਲਾ ਮਤਲਬ ਅਸੀਂ ਬਧੀਆ ਤਰੀਕੇ ਨਾਲ ਮਨਾਉਂਦੇ ਆਂ ਔਰ ਇਸ ਪਿੰਡ ਦੇ ਵਿੱਚ ਕਨੇਚ ਜ ਤਕਰੀਬਨ ਅਸੀਂ ਇਹ ਤਿਹਾੜਾ ਜਿਹੜਾ 3 ਸਾਲ ਤੋਂ ਮਨਾ ਰਹੇ ਆਂ ਉਦਾਂ ਇਹ ਪੁਰਾਣੇ ਸਮਿਆਂ ਤੋਂ ਵੀ ਮਨਾਇਆ ਜਾ ਰਿਹਾ ਉਹਦੇ ਟਿੱਪਲਾਂ ਤੇ ਪੀਂਗਾ ਪਾਉਂਦੀ ਸੀ ਕੁੜੀਆਂ ਵਧੀਆ ਤਰੀਕੇ ਨਾਲ ਗਿੱਧਾ ਕਰਦੀਆਂ ਸੀ ਟਿੱਪਲਾਂ ਦੇ ਥੱਲੇ ਨੱਚਦੀਆਂ ਸੀਗੀਆਂ ਹੁਣ ਇਸੇ ਰੀਤੇ ਸਕੂਲਾਂ 'ਚ ਵੀ ਤੀਆਂ ਦਾ ਤੇ ਹਰ ਮਨਾਇਆ ਜਾਂਦਾ ਤੇ ਪਿੰਡ-ਪਿੰਡ ਵਿੱਚ ਵੀ ਸਾਰੇ ਤੀਆਂ ਦਾ ਤਿਹਾੜ ਹਰ ਪਿੰਡ ਵਿੱਚ ਦੇ ਵਿੱਚ ਵਧੀਆ ਤਰੀਕੇ ਨਾਲ ਪਾਇਆ ਜਾਂਦਾ ਪੂਰੀਆਂ ਵਧੀਆ ਤਰੀਕੇ ਨਾਲ ਆਪਣਾ ਗਿੱਧਾ ਕਰਦੀਆਂ ਨੇ ਵਧੀਆ ਤਰੀਕੇ ਨਾਲ ਨੱਚਦੀਆਂ ਨੇ ਵਧੀਆ ਤਰੀਕੇ ਨਾਲ ਤੀਆਂ ਦਾ ਤਿਹਾੜ ਮਨਾਇਆ ਜਾਂਦਾ ਹੈ ਬੱਚਿਆਂ ਨੂੰ ਇਹ ਦੱਸਦੇ ਜਦੋਂ ਮੰਕੇ ਕੇ ਵਾਲੇ ਸਮਾਜ ਵਿੱਚ ਵੀ ਜਿੱਦਾਂ ਪਹਿਲਾਂ ਪੰਜਾਬੀ ਸੱਭਿਆਚਾਰ ਜਿਹੜਾ ਕਲਚਰ ਸੀਗਾ ਵੀ ਪਹਿਲਾਂ ਮਨਾਉਂਦੇ ਸੀ ਇਹ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਦਾਂ ਹੀ ਜਾਗਰੂਕ ਰੱਖਿਆ ਆਪਾਂ ਜਿੰਨੇ ਕਿਰਨਾਂ ਲੱਤੀ ਬੰਦਾ ਮਾਢੀ ਲੰਘ ਰਹੇ ਨੇ ਇਹ ਜੋ ਜਿੰਨੀ ਕੰਮਾਂ ਨੇ ਉਹ ਆਪਾਂ ਹਾਲੇ ਸਭ ਨੇ ਜੀ ਆਇਆਂ ਤੇ ਆਪਾਂ ਨੰਨੇ ਸਮੇਂ ਦਾ ਕੰਮ ਕਰ ਦੇ ਗਏ ਕਿ ਨਾਮ ਜੀ ਮੈਨੂੰ ਜੀ ਹਰਪਾਲ ਸਿੰਘ ਪਾਲਾ ਜੀ ਪਿੰਡ ਦੇ ਵਿੱਚ ਕੀ ਆ ਚਰ ਮੈ ਜਾ ਰਿਹਾ ਕਿਹੜਾ ਪਿੰਡ ਆ ਜੀ ਚੇਤੀ ਇਹ ਜੀ ਪਿੰਡ ਕਨੇਜ ਸਾਹਨੇ ਵਾਲ ਦੇ ਕੋਲ ਹੈ ਜੀ ਤੇ ਬੀਬੀਆਂ ਅੱਜ ਤੀਆਂ ਹਨ ਮਨਾ ਰਹੀਆਂ ਨੇ ਜੀ ਤੀਆਂ ਦਾ ਬਹੁਤ ਵੱਡਿਆਂ ਤੋਂ ਛੋਟਿਆਂ ਤੱਕ ਸਾਰੇ ਆਏ ਹੋਏ ਨੇ ਤੇ ਬਾਕੀ ਐਨਆਰਆਈ ਪਰ ਆਮ ਵੈਨਿਓ ਤੇ ਪਿੰਡ ਦੇ ਸਾਰੇ ਸੰਜੋਗ ਦਿੱਤਾ ਇਹਨਾਂ ਨੇ ਤੇ ਉਹ ਅਤੇ ਅਗਲੇ ਸਾਲ ਵੀ ਅਸੀਂ ਇਸ ਤਰ੍ਹਾਂ ਹੀ ਤੀਆਂ ਦਾ ਦਿਹਾੜਾ ਮਨਾਵਾਂਗੇ